ਮਾਂ ਬੋਲੀ ਦੀ ਮਹੱਤਤਾ ਦੇ ਉੱਤੇ ਡਾਕਟਰ ਬਾਬਾ ਸਿੰਘ ਉਹਨਾਂ ਨੇ ਬੜੇ ਵਿਸਥਾਰ ਦੇ ਨਾਲ ਤੁਹਾਨੂੰ ਜ਼ਿਕਰ ਕੀਤਾ। ਇਹ ਨਹੀਂ ਕਿ ਸੈਮੀਨਾਰ ਹੋ ਗਿਆ, ਗੱਲਬਾਤ ਹੋ ਗਈ, ਵਿਚਾਰ ਵਟਾਂਦਰਾ ਹੋ ਗਿਆ, ਉਸ ਤੋਂ ਬਾਅਦ ਸਾਡਾ ਕੀ ਫਰਜ਼ ਬਣਦਾ ਹੈ, ਇਹ ਸਾਡੇ ਤੇ ਨਿਰਭਰ ਕਰਦਾ ਹੈ ਕਿ ਅਸੀਂ ਕਿੰਨੇ ਕੁ ਸੁਹਿਰਦ ਹਾਂ ਇਸ ਬੋਲੀ ਦੇ ਲਈ। ਤੇ ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸਾਡੇ ਮੀਡੀਆ ਦੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਜਿਹੜੇ ਕਿ ਰੋਜ਼ਾਨਾ, ਮੇਰਾ ਖਿਆਲ ਕੋਈ ਵੀ ਸ਼ਖਸ ਇੱਥੇ ਉਹਨਾਂ ਬਾਰੇ ਹੋਏਗਾ ਜਿਹੜਾ ਨਹੀਂ ਜਾਣਦਾ, ਜਿੱਥੇ ਉਹਨਾਂ ਨੇ ਉੱਚ ਵਿੱਦਿਆ ਲਈ ਹੈ। ਸਾਡੇ ਵਰਗੇ ਤਾਂ ਪੰਜਾਬੀ 'ਚ ਕਹਿੰਦੇ ਹੁੰਦੇ ਕਈ ਵਾਰੀ ਘਾਹ ਖੋਤਦੇ ਹੀ ਮਾਈਕ ਫੜ ਲੈਂਦੇ ਆ, ਪਰ ਇਹਨਾਂ ਨੇ ਏਦਾਂ ਨਹੀਂ ਕੀਤਾ। ਇਹਨਾਂ ਨੇ ਬਕਾਇਦਾ ਜਰਨਲਿਜ਼ਮ ਕੀਤੀ ਤੇ ਅੱਜ ਉਹਨਾਂ ਦਾ ਨਾਮ ਹੈ ਡਾਕਟਰ ਪ੍ਰਿਥੀਪਾਲ ਸਿੰਘ ਸੋਹੀ, ਓਮਨੀ ਟੀਵੀ ਤੋਂ। ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਠੀਕ 7 ਮਿੰਟਾਂ ਦੇ ਵਿੱਚ ਡਿਜੀਟਲ ਪੰਜਾਬ ਸਮਾਜ ਤੇ ਕੀ ਵਾਕਈ ਨਵੀਂ ਲਿਪੀ ਦੀ ਪੰਜਾਬ ਨੂੰ ਲੋੜ ਹੈ। ਡਾਕਟਰ ਪ੍ਰਿਥੀਪਾਲ ਸਿੰਘ ਸੋਹੀ।
Thank you Kuldeep Singh ji. ਪਹਿਲਾਂ ਤਾਂ ਤੁਹਾਨੂੰ ਬਹੁਤ ਮੁਬਾਰਕਾਂ ਕਿ ਤੁਸੀਂ ਬਹੁਤ ਹੀ ਗੰਭੀਰ ਵਿਸ਼ੇ ਦੇ ਉੱਤੇ ਚਰਚਾ ਕਰ ਰਹੇ ਆ। ਆਪਾਂ ਚਰਚਾ ਛਿੜੇਗੀ ਤਾਂ ਗੱਲ ਅੱਗੇ ਵਧੂਗੀ, ਉਹਦੇ ਚੋਂ ਅਸੀਂ ਕੁਝ ਖੱਟਾਂਗੇ, ਕੁਝ ਨਵਾਂ ਲਵਾਂਗੇ। ਪ੍ਰੋਫੈਸਰ ਬਾਵਾ ਸਿੰਘ ਨੇ ਤਾਂ ਖੈਰ ਬਹੁਤ ਹੀ ਵਧੀਆ ਢੰਗ ਨਾਲ ਆਪਣੇ ਵਿਚਾਰ ਤੁਹਾਡੇ ਸਾਹਮਣੇ ਰੱਖੇ, ਬਹੁਤ ਡਿਟੇਲਡ ਗੱਲਾਂ ਨੇ। ਬਾਵਾ ਸਿੰਘ ਮੇਰੇ ਬਹੁਤ ਨਜ਼ਦੀਕੀ ਦੋਸਤ ਨੇ, ਅਸੀਂ ਇਕੱਠੇ ਪੜ੍ਹੇ ਹਾਂ, ਇਕੱਠੇ ਪੜ੍ਹਾਇਆ ਵੀ ਹੈ ਤੇ ਬਹੁਤ ਹੀ ਵਾਰੀ ਸਾਡੀਆਂ ਆਪਸੀ ਡਿਸਕਸ਼ਨ ਬਹੁਤ ਹੁੰਦੀਆਂ ਰਹਿੰਦੀਆਂ ਲੰਬੀਆਂ ਚੌੜੀਆਂ। ਮੇਰੇ ਮਿੰਟਾਂ ਦਾ ਧਿਆਨ ਰੱਖਦੇ ਹੋਏ ਮੈਨੂੰ 7 ਮਿੰਟ ਮਿਲੇ ਨੇ, ਹੋ ਸਕਦਾ ਮੈਂ 5-6 ਮਿੰਟਾਂ 'ਚ ਹੀ ਆਪਣੀ ਗੱਲ ਖਤਮ ਕਰ ਦੇਵਾਂ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਕੋਈ ਵੀ ਬੋਲੀ ਜਦੋਂ ਵਿਕਸਿਤ ਹੁੰਦੀ ਹੈ, ਉਹਦੇ ਨਾਲ ਉਹਦੀਆਂ ਸਮੱਸਿਆਵਾਂ ਵੀ ਵਿਕਸਿਤ ਹੁੰਦੀਆਂ ਨੇ। ਪੰਜਾਬੀ ਬੋਲੀ ਦੇ ਵਿੱਚ ਜਿਹੜਾ ਮੇਨ ਕੰਸਰਨ ਅਸੀਂ ਹੁਣ ਬਾਹਰਲੇ ਦੇਸ਼ ਦੇ ਵਿੱਚ ਬੈਠੇ ਦਿਖਾ ਰਹੇ ਹਾਂ, ਕੈਨੇਡਾ 'ਚ ਦਿਖਾ ਰਹੇ ਹਾਂ, ਇਹ ਕੰਸਰਨ ਇੰਗਲੈਂਡ 'ਚ ਵੀ ਚੱਲ ਰਿਹਾ ਹੈ, ਅਮਰੀਕਾ 'ਚ ਵੀ ਚੱਲ ਰਿਹਾ ਹੈ। ਦੁਨੀਆ ਦੇ 150 ਦੇਸ਼ਾਂ ਦੇ ਵਿੱਚ ਪੰਜਾਬੀ ਬੋਲਣ ਵਾਲੇ ਲੋਕ ਹੈਗੇ। ਤਕਰੀਬਨ 75 ਲੱਖ ਤੋਂ ਲੈ ਕੇ 1 ਕਰੋੜ ਵਿਅਕਤੀ ਇਹਨਾਂ 150 ਦੇਸ਼ਾਂ ਦੇ ਵਿੱਚ ਪੰਜਾਬੀ ਬੋਲਣ ਵਾਲਾ ਬੈਠਾ ਹੈ। ਅਸੀਂ ਦੇਖਦੇ ਹਾਂ ਕਿ ਪੰਜਾਬੀ ਬੋਲੀ ਨੂੰ ਅੱਗੇ ਲਿਪੀ ਦੇ ਵਿੱਚ ਕਨਵਰਟ ਕਰਨ ਦੇ ਲਈ ਸਾਡੇ ਕੋਲੇ ਦੋ ਮੁੱਖ ਲਿਪੀਆਂ ਨੇ। ਪਾਕਿਸਤਾਨ ਦੇ ਵਿੱਚ ਸ਼ਾਹਮੁਖੀ ਲਿਪੀ ਚੱਲ ਰਹੀ ਹੈ। 8 ਤੋਂ 8.5 ਕਰੋੜ ਲੋਕ ਸ਼ਾਹਮੁਖੀ ਲਿਪੀ ਦੀ ਵਰਤੋਂ ਕਰਦੇ ਹੈ, ਬੋਲਦੇ ਪੰਜਾਬੀ ਹੈ। ਭਾਰਤ ਦੇ ਵਿੱਚ 3 ਤੋਂ 3.5 ਕਰੋੜ ਲੋਕ ਪੰਜਾਬੀ ਬੋਲੀ ਬੋਲਦੇ ਹੈ, ਪਰ ਗੁਰਮੁਖੀ ਲਿਪੀ ਦੀ ਵਰਤੋਂ ਕਰਦੇ ਹੈ।
19ਵੀਂ ਸਦੀ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੇ ਪੰਜਾਬੀ ਬਾਹਰਲੇ ਦੇਸ਼ਾਂ 'ਚ ਪਹੁੰਚ ਚੁੱਕੇ ਆ। ਉਹਨਾਂ ਪੰਜਾਬੀਆਂ ਦੀ ਪਹਿਲੀ ਪੀੜ੍ਹੀ, ਦੂਜੀ ਪੀੜ੍ਹੀ, ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਤੱਕ ਵੀ ਚਲੀ ਗਈ। ਦੂਜੀ ਪੀੜ੍ਹੀ ਤੋਂ ਸੰਕਟ ਸ਼ੁਰੂ ਹੋ ਜਾਂਦਾ ਹੈ, ਉਹ ਜੋ ਬਾਬਾ ਸਿੰਘ ਨੇ ਤੁਹਾਨੂੰ ਦੱਸਿਆ ਕਿ ਇੰਗਲਿਸ਼ ਵੀ ਨਹੀਂ ਆਉਂਦੀ ਪੂਰੀ, ਇੰਗਲਿਸ਼ ਪੂਰੀ ਆਉਂਦੀ ਹੈ, ਪੰਜਾਬੀ ਹਿੰਦੀ ਦੇ ਵਿੱਚ ਪੂਰੀ ਮੁਹਾਰਤ ਨਹੀਂ ਹੁੰਦੀ। ਫੇਰ ਕੀ ਆਉਂਦੀ ਹੈ, ਦੂਜੀ ਤੀਜੀ ਪੀੜ੍ਹੀ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਕਿ ਉਹ ਬੋਲੀ ਬੋਲ ਸਕਦੇ ਆ, ਪੰਜਾਬੀ ਬੋਲਦੇ ਆ ਸਾਡੇ ਨਾਲ, ਪਰ ਉਹ ਲਿਖ ਨਹੀਂ ਸਕਦੇ, ਪੰਜਾਬੀ ਵਿੱਚ ਲਿਖਿਆ ਪੜ੍ਹ ਨਹੀਂ ਸਕਦੇ। ਇਹ ਇੱਕ ਸਮੱਸਿਆ ਹੈ। ਇਹ ਸਮੱਸਿਆ ਨੂੰ ਦੂਰ ਕਰਨ ਦੇ ਲਈ ਇੱਕ ਨਵਾਂ ਰਾਹ ਉਹਨਾਂ ਨੇ ਆਪ ਹੀ ਲੱਭ ਲਿਆ। ਉਹਦੇ ਲਈ ਨਾ ਕਿਸੇ ਸਰਕਾਰ ਨੇ ਯਤਨ ਕੀਤਾ, ਨਾ ਕਿਸੇ ਯੂਨੀਵਰਸਿਟੀ ਨੇ ਯਤਨ ਕੀਤਾ। ਉਹਨਾਂ ਨੇ ਆਪਣੀ ਇੱਕ ਲਿਪੀ ਡਿਵੈਲਪ ਕਰ ਲਈ ਜਿਹਦਾ ਨਾਮ ਹੈ ਰੋਮਨ ਪੰਜਾਬੀ। ਉਹ ਸਾਰੇ ਈਵਨ ਅੱਜ ਸਾਡੇ ਚੋਂ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਡਿਵੈਲਪ ਕਰਦੇ ਆ। ਇਹਨੂੰ ਅਸੀਂ ਟੋਟਲ ਡਿਜੀਟਲ ਪੰਜਾਬੀ ਸਮਾਜ ਕਹਿੰਦੇ ਆ, ਜਿਹਨੂੰ ਜੀਓਗ੍ਰਾਫੀਕਲ ਬਾਉਂਡਰੀਜ਼ ਦੀ ਲੋੜ ਨਹੀਂ, ਕਿਸੇ ਪ੍ਰਭੂਸੱਤਾ ਦੀ ਲੋੜ ਨਹੀਂ। ਅਸੀਂ ਇਹ ਬੈਠੇ ਕਾਨਫਰੰਸ ਕਰ ਰਹੇ ਹਾਂ, ਇਹ ਪਾਕਿਸਤਾਨ ਤੋਂ ਵੀ ਸ਼ਾਮਲ ਹੋ ਰਿਹਾ, ਇੰਗਲੈਂਡ ਤੋਂ, ਡੈਨਮਾਰਕ ਤੋਂ, ਸਾਰੀ ਦੁਨੀਆ ਦਾ ਇਕੱਠ ਕਰ ਲੈਂਦੇ ਹਾਂ। ਇਸ ਤਰ੍ਹਾਂ ਸਮੁੱਚੀ ਦੁਨੀਆ ਦੇ ਵਿੱਚ ਸੋਸ਼ਲ ਮੀਡੀਆ ਦੇ ਆਉਣ ਦੇ ਨਾਲ ਇੱਕ ਨਵਾਂ ਡਿਜੀਟਲ ਪੰਜਾਬੀ ਸਮਾਜ ਵਿਕਸਿਤ ਹੋ ਗਿਆ। ਉਸ ਸਮਾਜ ਦੀ ਦੂਜੀ ਤੀਜੀ ਪੀੜ੍ਹੀ ਦੇ ਵਿੱਚ ਇਹ ਨਵਾਂ ਸੰਕਟ ਪੈਦਾ ਹੋ ਗਿਆ। ਸੰਕਟ ਨੂੰ ਹੱਲ ਕਰਨ ਦੇ ਲਈ ਇੱਕ ਲਿਪੀ ਆ ਗਈ ਰੋਮਨ, ਪਰ ਉਹ ਲਿਪੀ ਦੀ ਸਮੱਸਿਆ ਇਹ ਆ ਗਈ, 1 ਕਰੋੜ ਤੋਂ 50 ਲੱਖ ਦੇ ਨੇੜੇ ਤੇੜੇ ਵਿਅਕਤੀ ਨੇ ਜਿਹੜੇ ਉਸ ਰੋਮਨ ਲਿਪੀ ਦੀ ਵਰਤੋਂ ਕਰ ਰਹੇ ਹੈ, ਪਰ ਉਹਦੀ ਸਮੱਸਿਆ ਹੈ ਕਿ ਉਹਨੂੰ ਅਸੀਂ ਸਟੈਂਡਰਡਾਈਜ਼ ਨਹੀਂ ਕੀਤਾ। ਕੰਨਾ ਕਿਵੇਂ ਲਾਉਣਾ, ਅੱਧਕ ਕਿਵੇਂ ਲਾਉਣੀ ਆ, ਲਿਪੀ ਮਾਤਰ ਕਿਵੇਂ ਉਹਨੂੰ ਯੂਜ਼ ਕਰਨੇ ਨੇ, ਇਹ ਪਹਿਲਾਂ ਵੀ ਮੈਂ ਇੱਕ ਕਾਨਫਰੰਸ 'ਚ ਪੁੱਟ ਕੀਤਾ ਸੀ। ਉਹ ਅਸੀਂ ਡਿਵੈਲਪ ਹੀ ਨਹੀਂ ਕੀਤਾ ਕਿਸੇ ਨੇ। ਕੰਨਾ ਲਾਉਣ ਲਈ ਕੋਈ ਇੱਕ ਏ ਦੀ ਵਰਤੋਂ ਕਰਦਾ, ਕੋਈ ਦੋ ਏ ਦੀ ਵਰਤੋਂ ਕਰਦਾ। ਹਾਂ ਕਹਿਣਾ ਤਾਂ HAN, ਉਹ ਹਨ ਵੀ ਬਣ ਜਾਂਦਾ, ਉਹ ਹਾਂ ਵੀ ਬਣ ਜਾਂਦਾ। ਉਹ ਸਾਨੂੰ ਪਤਾ ਨਹੀਂ ਲੱਗਦਾ ਉਹਨਾਂ ਨੂੰ ਕਿ ਮੈਂ ਇਹ ਹਾਂ ਨੂੰ ਲਿਖਣਾ ਕਿਵੇਂ ਹੈ। ਮੈਂ ਮੀਡੀਆ 'ਚ ਕੰਮ ਕਰਦਾ, ਮੇਰੇ ਨਾਲ ਬਹੁਤ ਛੋਟੀ ਉਮਰ ਦੇ ਇੱਥੋਂ ਦੇ ਬੱਚੇ ਨੇ ਕੁਝ, ਉਹ ਜਦੋਂ ਖਬਰ ਲਿਖਦੇ ਆ, ਉਹ ਰੋਮਨ ਪੰਜਾਬੀ 'ਚ ਲਿਖਦੇ ਆ। ਉਹਨਾਂ ਨੂੰ ਗੁਰਮੁਖੀ ਨਹੀਂ ਆਉਂਦੀ, ਸ਼ਾਹਮੁਖੀ ਵੀ ਨਹੀਂ ਆਉਂਦੀ, ਉਹ ਰੋਮਨ ਪੰਜਾਬੀ 'ਚ ਖਬਰ ਲਿਖਦੇ ਆ, ਉਵੇਂ ਪੜ੍ਹ ਆਉਂਦੇ ਆ। ਉਹ ਉਹਨਾਂ ਦਾ ਉਹ ਰੂਟੀਨ ਹੈ। ਇਹ ਸਾਰੇ ਦੇਸ਼ਾਂ ਦੇ ਵਿੱਚ ਇਹ ਚੱਲਦਾ ਹੈ। ਹੁਣ ਇਹ ਸਮੱਸਿਆ ਇੱਕ, ਇਹਦੇ ਪ੍ਰਤੀ ਸੋਚਦਾ ਕੋਈ ਨਹੀਂ। ਤਾਂ ਉਹਦੇ 'ਚ ਚਾਹੀਦਾ ਕਿ ਇਹ ਹੈ ਕਿ ਕੋਈ ਨਾ ਕੋਈ ਇੰਸਟੀਚਿਊਟ, ਜਿਵੇਂ ਇੱਥੇ ਇੱਕ ਇੰਸਟੀਚਿਊਟ ਖੁੱਲ੍ਹਿਆ ਸਰੀ ਦੇ ਵਿੱਚ, ਗੁਰੂ ਨਾਨਕ ਇੰਸਟੀਚਿਊਟ ਹੈ, ਮੈਂ ਉਹਨਾਂ ਨੂੰ, ਗਿਆਨ ਸਿੰਘ ਸੰਧੂ ਹੁਣੀਂ ਉਹਦਾ ਕੰਮ ਕਰਦੇ ਆ, ਬੇਨਤੀ ਹੈ ਕਿ ਉਹ ਇਸ ਕੰਮ 'ਚ ਮੋਹਰੀ ਬਣ ਸਕਦੇ ਆ, ਇੱਕ ਕਾਇਦਾ ਡਿਵੈਲਪ ਕਰ ਸਕਦੇ ਆ। ਬਹੁਤ ਔਖਾ ਕੰਮ ਨਹੀਂ, ਬਹੁਤ ਛੋਟਾ ਕੰਮ ਹੈ ਇਹ। ਉਹਨਾਂ ਨੇ ਲਗਾ ਮਾਤਰਾ ਹੀ ਡਿਵੈਲਪ ਕਰਨੀਆਂ ਨੇ ਵੀ ਹਾਂ ਕਿਵੇਂ ਲਿਖਣਾ, ਹਨ ਕਿਵੇਂ ਲਿਖਣਾ, ਬਿਹਾਰੀ ਕਿਵੇਂ ਲਿਖਣੀ ਹੈ, ਸਿਹਾਰੀ ਕਿਵੇਂ ਲਿਖਣੀ ਹੈ, ਅੱਧਕ ਕਿਵੇਂ ਲਿਖਣੀ ਹੈ, ਬਿੰਦੀ ਕਿਵੇਂ ਪਾਉਣੀ ਹੈ। ਜੇ ਉਹ ਡਿਵੈਲਪ ਕਰ ਲੈਂਦੇ ਆ ਜਾਂ ਕੋਈ ਯੂਨੀਵਰਸਿਟੀ ਹੋਰ ਵੀ ਇਹ ਪ੍ਰੋਜੈਕਟ ਲੈ ਸਕਦੀ ਹੈ, ਤਾਂ ਉਹਦੇ 'ਚ ਫਿਰ ਕੀ ਹੋਊਗਾ? ਫਿਰ ਆ ਕੰਮ ਆਊਗਾ ਬਾਬਾ ਸਿੰਘ ਵਾਲਾ ਟਰਾਂਸਲੇਸ਼ਨ ਦਾ। ਪੰਜਾਬੀ ਦੇ ਵਿੱਚ ਕਿੰਨਾ ਸਾਹਿਤ ਪਿਆ ਹੈ, ਗੁਰਮੁਖੀ 'ਚ ਪਿਆ ਹੈ, ਸ਼ਾਹਮੁਖੀ 'ਚ ਪਿਆ ਹੈ, ਉਹਨੂੰ ਟਰਾਂਸਲੇਟ ਕਰੋ ਉਸ ਰੋਮਨ ਪੰਜਾਬੀ ਦੇ ਵਿੱਚ।
ਕਿੰਨੇ ਕਿਸਮ ਦੇ ਧਾਰਮਿਕ ਗ੍ਰੰਥ ਵੀ ਹੋ ਸਕਦੇ ਆ, ਸਾਹਿਤ ਦੀਆਂ, ਇਤਿਹਾਸ ਦੀਆਂ, ਵਿਗਿਆਨ ਦੀਆਂ ਕਿਤਾਬਾਂ ਹੋ ਸਕਦੀਆਂ, ਕਿਉਂਕਿ ਉਹਨਾਂ ਨੇ ਗੁਰਮੁਖੀ ਨਹੀਂ ਪੜ੍ਹਨੀ, ਉਹਨਾਂ ਨੇ ਸ਼ਾਹਮੁਖੀ ਵੀ ਨਹੀਂ ਪੜ੍ਹਨੀ, ਉਹਨਾਂ ਨੇ ਤਾਂ ਰੋਮਨ ਪੰਜਾਬੀ ਪੜ੍ਹ ਸਕਦੇ ਆ। ਉਹਦੇ 'ਚ ਨਵੀਆਂ ਕਿਤਾਬਾਂ ਡਿਵੈਲਪ ਕਰਨ ਦੀ ਲੋੜ ਹੈ, ਨਵੇਂ ਕਾਇਦੇ ਡਿਵੈਲਪ ਕਰਨ ਦੀ ਲੋੜ ਹੈ, ਨਵੀਂ ਟਰਾਂਸਲੇਸ਼ਨ ਦੀ ਲੋੜ ਹੈ। ਸੋ ਇਹ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਜਿਹੜਾ ਕਿ ਕਿਸੇ ਨਾ ਕਿਸੇ ਇੰਸਟੀਚਿਊਟ ਨੂੰ ਚੁੱਕਣਾ ਚਾਹੀਦਾ ਹੈ। ਸੋ ਮੈਂ ਇਸੇ ਹੀ ਵਿਸ਼ੇ ਦੇ ਉੱਤੇ ਤੁਹਾਡਾ ਸਾਰਿਆਂ ਦਾ ਧਿਆਨ ਕੇਂਦਰਿਤ ਕਰਨਾ ਚਾਹੁੰਦਾ ਕਿ ਨਵੀਂ ਵਿਕਸਿਤ ਹੋ ਰਹੀ ਰੋਮਨ ਪੰਜਾਬੀ ਲਿਪੀ ਦੀਆਂ ਲਗਾ ਮਾਤਰਾ ਨੂੰ ਡਿਫਾਈਨ ਕਰਨ ਦੇ ਲਈ ਸਾਨੂੰ ਕੋਈ ਧਿਆਨ ਦੇਣਾ ਚਾਹੀਦਾ ਹੈ, ਕੋਈ ਪ੍ਰੈਸ਼ਰ ਡਿਵੈਲਪ ਕਰਨਾ ਚਾਹੀਦਾ ਹੈ। ਉਹਦੇ ਵਿੱਚ ਫਿਰ ਨਵੀਆਂ